ਜੀ ਗਾਇਸ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਤੁਹਾਡਾ ਐਚ ਐਸ ਪੈਟ ਵਲੌਗ ਤੇ ਸਵਾਗਤ ਹੈ। ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ। ਸੋ ਅੱਜ ਮੌਸਮ ਅੱਜ ਤੇ ਠੀਕ ਆ, ਅੱਜ ਧੁੱਪ ਲੱਗ ਗਈ ਹੋਈ ਆ। ਸੋ ਬਹੁਤ ਖੁਸ਼ੀ ਹੋਈ ਆ, ਮਤਲਬ ਉਵੇਂ ਗਰਮੀ ਨਾ ਪਵੇ, ਮਤਲਬ ਧੁੱਪ ਲੱਗ ਜੇ, ਕਿਉਂਕਿ ਇਹ ਸਾਰਾ ਕੋਠਾ ਹੋਇਆ ਸਿੱਲਾ ਹੋਇਆ ਪਿਆ, ਇਹਨਾਂ ਦੇ ਲੱਕੜ ਵੀ ਸਾਰੀ ਮਤਲਬ ਸਿੱਲਾ ਸਿੱਲਾ ਜਿਹਾ ਹੋਇਆ ਪਿਆ ਵਾ, ਤੇ ਉਹਦੇ 'ਚ ਇਹਨਾਂ ਨੂੰ ਪ੍ਰੋਬਲਮ ਆ। ਸੋ ਚਲੋ ਬਹੁਤ ਚੈੱਕ ਚੈੱਕ ਕਰਾ ਦਈਏ। ਤਾਂ ਆ ਵੀ ਇਹ ਆ ਕਿੱਧਰੋਂ ਆ ਗਿਆ? ਉਹਨਾਂ ਗਿੱਲਾ ਹੋਇਆ ਪਿਆ ਹੋਇਆ ਸਾਰੇ। ਤੇ ਇਹਦੇ ਅੰਦਰ ਤੇ ਮੈਂ ਰਾਤੀ ਫੱਕ ਪਾਤੀ। ਮੈਂ ਰਸ ਦੇ ਪੈਕਟ ਨੂੰ ਖੜਕਾਈ ਜਾਂਦਾ ਆ, ਚੈੱਕ ਕਰ ਸਕਦੀ। ਇਸ ਇਹਨਾਂ ਨੂੰ ਆਪਾਂ ਖੁੱਲੇ ਛੱਡ ਕੇ ਅੱਗੇ ਚੱਲ ਗਏ ਮਾੜਾ ਜਿਹਾ ਉਹਨਾਂ ਨੂੰ ਸਰ ਗੁਰਤਾਜ ਉਹਨਾਂ ਨੂੰ ਸਕੂਲ ਛੱਡਣ, ਤੇ ਇਹਨਾਂ ਨੂੰ ਹੁਣ ਆਪਾਂ ਕਰ ਦਈਏ, ਇਹਨਾਂ ਨੂੰ ਤਾੜ ਹੀ ਦਈਏ। ਮੇਰਾ ਇਹ ਕਰਦਾ ਨਿੱਕੇ ਤਾੜ ਦਈਏ, ਵੱਡੇ ਰਹਿਣ ਦਾਂਗੇ ਖੁੱਲੇ। ਸੋ ਇੱਕ ਤਾਂ ਮੈਂ ਇਹਦੇ 'ਚ ਤਾੜਿਆ ਸੀ, ਇਹ ਬਹੁਤ ਜ਼ਿਆਦਾ ਅੰਤਰਾ ਕਿੱਧਰ ਗਿਆ ਆ? ਓਹ ਅੱਛਾ, ਨਾਲਾ ਵੀ ਤੜੀ ਸੀ। ਤੂੰ ਕਿਹੜੇ ਵੇਲੇ ਵੜ ਗਈ ਆ? ਚੱਲ ਚੱਲ ਚੱਲ, ਆ ਜਾ, ਆ ਜਾ ਹੁਣ। ਮੈਨੂੰ ਜ਼ਿਆਦਾ ਬਾਹਰ ਵਿੱਚ ਤਾੜੀ ਆ। ਸੋ ਹੁਣ ਨਿੱਕਿਆਂ ਨੂੰ ਆਪਾਂ ਤਾੜਦੇ ਅੰਦਰ, ਇਹਨਾਂ ਨੂੰ ਉਹ ਉਹਨਾਂ ਨਿਕਲਣਾ ਨਹੀਂ। ਜੇ ਜੇ ਅੰਦਰ ਸਾਰੇ ਦਿੱਤੇ ਆਪਾਂ ਤਾੜ, ਵੱਡੇ ਵੀ ਕੱਲਿਆਂ ਅੰਦਰ ਸੱਚੀ ਗੱਲ ਬਹੁਤ ਜ਼ਿਆਦਾ ਔਖਾ ਹੁੰਦਾ। ਹੁਣ ਆਪਾਂ ਇੱਕ ਵਾਰੀ ਸਫਾਈ ਕਰ ਦਈਏ ਇਹਦੀ। ਸੋ ਤੁਹਾਨੂੰ ਸਫਾਈ ਕਰਦੀ ਹਾਂ।
ਖੀਣੀ ਵੇਖੋ, ਖਾ ਖੂ ਕੇ ਭਾਂਡੇ ਵਿਹਲੇ ਕਰਕੇ ਆਰਾਮ ਨਾਲ। ਹਾਏ ਮੇਰਾ ਪੁੱਤੜੀ, ਮੇਰਾ ਪੁੱਤੜੀ, ਮੇਰਾ ਸੁੱਤਾ ਰਿਹਾ ਕਰ। ਹਾਂਜੀ ਗਾਇਸ, ਅੱਜ ਲੱਗ ਗਈ ਧੁੱਪ, ਅੱਜ ਤੇ ਮੌਸਮ ਵਧੀਆ ਹੋ ਗਿਆ। ਸੋ ਹਵਾ ਚੱਲ ਰਹੀ ਹੈ ਪਰ ਧੁੱਪ ਲੱਗੀ ਹੈ। ਮੈਂ ਕਿਹਾ ਕਿ ਪਾਣੀ ਵਗੈਰਾ ਇਹਨਾਂ ਦਾ ਚੈੱਕ ਕਰੀਏ। ਓਕੇ ਆ, ਓਕੇ। ਸੋ ਉਹਨਾਂ ਨੂੰ ਵੇਖ ਵੇਖ ਲਈਏ। ਉਹਨਾਂ ਦਾ ਪਾਣੀ ਗੰਦਾ ਹੋਇਆ ਪਿਆ, ਇਹਨੂੰ ਚੇਂਜ ਕਰਦੇ ਹਾਂ ਆਪਾਂ। ਸੋ ਹਾਂਜੀ, ਆ ਕੇ ਬਣ ਗਿਆ ਜੀ ਗੁਰੂ ਵਾਲਾ।
ਗੁਰੂ ਵਾਲਾ ਬਣੀਏ ਵੀਰ ਜੀ ਸਾਰੇ ਜਾਣੇ। ਜਿੰਨੇ ਵੀ ਸਾਡੇ ਨਾਲ ਸਬਸਕ੍ਰਾਈਬਰ ਆ, ਉਹਨਾਂ ਨੂੰ ਵੀ ਅਸੀਂ ਇਹੋ ਕਹਿਣਾ ਚਾਹੁੰਦੇ ਆ ਕਿ ਪਹਿਲਾਂ ਗੁਰੂ ਵਾਲਾ ਬਣੋ, ਬਾਅਦ ਚ ਸਾਡੇ ਜਦੋਂ ਪਹਿਲਾਂ ਸਾਡੇ ਪੈਟ ਵਲੌਗ ਵੇਖੋ, ਫਿਰ ਗੁਰੂ ਵਾਲੇ ਵਲੌਗ ਬਣੋ, ਨਾਲੇ ਸ਼ੇਅਰ ਕਰੋ, ਪਰ
ਨਹੀਂ ਨਹੀਂ ਨਹੀਂ, ਸੋ
ਪਹਿਲਾਂ ਗੁਰੂ ਵਾਲਾ ਬਣੀਏ, ਫਿਰ ਸਾਡੇ ਪੈਟ ਲੋਕ ਵੀ।
ਬਣਨਾ ਚਾਹੀਦਾ।
ਹਾਂ, ਚਲੋ ਆਪਾਂ ਖੋਲੀਏ। ਸੋ ਗਾਇਸ ਆਏ,
ਪਹਿਲਾਂ ਆਪਾਂ ਕੜਕਨਾਥਾਂ ਨੂੰ ਖੋਲਦੇ ਆਂ।
ਸੋ ਪਹਿਲਾਂ ਖੋਲੂਗਾ ਕੜਕਨਾਥ।
ਇਹ ਕੜਕਨਾਥ
ਕੜਕਨਾਥ, ਨਾਥੋਂ ਕੇ ਨਾਥ ਕੜਕਨਾਥ।
ਜਿਵੇਂ ਉਹ ਹੁੰਦੇ ਨਹੀਂ ਆ ਦੂਜੇ ਇਹਦੇ ਇਹਨੂੰ ਭਾਜੀ ਤੁਸੀਂ ਨਾ ਸਬਸਕ੍ਰਾਈਬਰ ਜਿਹੜੇ ਆਪਣੇ ਨਾਲ ਜੁੜੇ ਆ, ਇਹਨਾਂ ਨੂੰ ਆਪਾਂ ਇਹਨਾਂ ਨੂੰ ਮਾੜਾ ਜਿਹਾ ਵੇਖ ਕੇ ਦੱਸਿਓ ਕਿ ਤਾਜੀ 'ਚ ਤੇ ਇਹਨਾਂ 'ਚ ਕੋਈ ਫਰਕ ਹੈਗਾ। ਜਿਵੇਂ ਉਹ ਗੰਜੀ ਮੁਰਗੀ ਹੈ ਜਿਹੜੀ, ਇਹਦੇ 'ਚ ਤੇ ਕੋਈ ਫਰਕ ਹੈਗਾ, ਦੱਸਿਓ।
ਬੰਦ ਕਰੋ। ਕੜਕਨਾਥ ਖੋਲਤੇ ਆ।
ਜਿਹੜੀ ਫੀਡ ਸੀ ਆਪਾਂ ਐ ਪਾਤੀ ਸਾਈਡ ਤੇ। ਸੋ ਆਪਣਾ ਇਹ ਜਿਹੜਾ ਪਲਾਸਟਿਕ ਦਾ ਟੁੱਟਾ ਗਮਲਾ, ਇਹ ਕੰਮ ਆਊਗਾ। ਤੇ ਚੈੱਕ ਕਰ ਲਓ ਕਿੱਡੀ ਵਧੀਆ ਚੀਜ਼ ਬਣ ਗਈ। ਸੋ ਲਿਆਓ ਵੱਡਿਆਂ ਨੂੰ ਵੀ ਖੋਲ ਦਈਏ।
ਵੱਡੇ ਵੀ ਆਪਣਾ ਖਾ ਲੈਣਗੇ।
ਚੱਕੋ ਜੀ, ਆ ਗਏ ਜੀ।
ਸੋ ਹਾਂਜੀ ਗਾਇਸ, ਆਪਣਾ ਜਿਵੇਂ ਕਿ ਤੁਹਾਨੂੰ ਮੈਂ ਵਿਖਾਉਣਾ, ਇਹ ਆਪਾਂ ਗੁਲਾਬ ਦੀ ਮਤਲਬ ਦਾਬ ਥੱਲੇ ਵੀ ਲੱਗੀ ਹੋਈ ਆ। ਇਹ ਗੁਲਾਬ ਆਪਾਂ ਇੱਕ ਉੱਤੇ ਵੀ ਲਾਉਣਾ। ਸੋ ਉਰੇ ਆਓ, ਤੁਹਾਨੂੰ ਥੋੜ੍ਹਾ ਜਿਹਾ ਕੈਮਰਾ ਥੱਲੇ ਕਰੀਏ। ਸੋ ਜਿਵੇਂ ਕਿ ਤੁਹਾਨੂੰ ਪਤਾ ਆਹ ਜਿਹੜੀ ਨਾ ਆਹ ਗੁਲਾਬ ਦੀ ਦਾਬ ਆ, ਇਹ ਨਵੀਂ ਤੁਰਨ ਦੀ ਹਰੀ। ਸੋ ਆਹ ਜਿਹੜੀਆਂ ਨੇ ਥੋੜ੍ਹੀਆਂ ਸੁੱਕ ਗਈਆਂ ਹੋਈਆਂ ਵਾ। ਸੋ ਆਪਾਂ ਇਹਨੂੰ ਅੱਧੀ ਕੱਟ ਕੇ ਤੇ ਇਹਨੂੰ ਆਪਾਂ ਐਵੇਂ ਉੱਤੇ ਲੈ ਜਾਣਾ ਵਾ। ਸੋ ਆਓ ਪਹਿਲਾਂ ਮਿੰਟ ਜੀ ਇਹਨੂੰ ਮਿੰਟੋ ਮਿੰਟ ਗੁਰਤਾਜ ਮੈਂ ਨਾ ਇੱਧਰ ਕਰੂੰਗਾ। ਇੱਕ ਦੇ ਕੰਡੇ ਹੀ ਬਹੁਤ ਜ਼ਿਆਦਾ ਲੱਗੇ ਹੋਏ ਆ ਹਜੇ ਨਾ ਉਹ ਨਾ। ਸੋ ਗਾਇਸ, ਕੰਡੇ ਹੀ ਬਹੁਤ ਜ਼ਿਆਦਾ ਲੱਗੇ ਹੋਏ ਆ। ਇਸ ਨੂੰ ਜਲਦੀ ਤੋਂ ਜਲਦੀ ਆਪਾਂ ਮਿੱਟੀ ਦੇ ਵਿੱਚ ਲਾ ਦਾਂਗੇ। ਬਸ ਬਸ ਬਸ, ਠੀਕ ਆ। ਸੋ ਇਹਨੂੰ ਐਵੇਂ ਉੱਤੇ ਲੈ ਆਈਏ। ਸੋ ਉੱਤੇ ਜਾ ਕੇ ਕਰੀ ਤੁਹਾਨੂੰ ਮਿਲਦੇ ਹਾਂ। ਸੋ ਹਾਂਜੀ ਗਾਇਸ, ਆਹ ਗਮਲਾ ਆਪਣਾ ਖਾਲੀ ਪਿਆ ਸੀ, ਸੋ ਆਪਾਂ ਇਹਦੇ ਵਿੱਚ ਲਾ ਦਾਂਗੇ।
ਪਾਣੀ ਦੇ ਬਾਅਦ ਚ ਨਹੀਂ ਛੱਡ ਜਾਂ ਮੈਂ ਕੱਢਾਂ ਨਹੀਂ ਜੀ।
ਨਾ ਨਾ, ਰੁਕ ਜਾ।
ਬਸ ਕਰ।
ਸੋ ਕਹਿੰਦੇ ਤਾਂ ਹੈਗੇ ਗਾਇਸ ਐਵੇਂ ਤੁਰ ਪੈਂਦੀ ਆ। ਸੋ ਆਪਾਂ ਨੂੰ ਇੱਕ ਵਾਰੀ ਅੱਜ ਆਪਾਂ ਟਰਾਈ ਮਾਰ ਲਈਏ। ਚਲੋ ਬਾਕੀ ਹੈਗੀ ਤਾਂ ਹੈ, ਤੁਰੂਗੀ।
ਅਮੀਰ ਹੈਗੀ ਆ।
ਉਮੀਦ ਤੇ ਹਰ ਇੱਕ ਕੰਮ ਦੀ ਹੁੰਦੀ ਹੈ। ਪਰ ਜਿਹੜੀ ਆ ਵੀ ਮਿੱਟੀ ਇਹਦੇ 'ਚ ਹੀ ਪਾ ਦਈਏ।
ਵੇਖੋ ਵੇਖੋ ਕਿ ਇਹਦੇ ਦੋ ਕਬੂਤਰ ਉੱਡਦੇ ਪਏ ਜੇ।
ਰਾਜੇ ਦੀ ਹੋਣੀ ਆ।
ਨਹੀਂ ਨਹੀਂ, ਰਾਜੇ ਤੇ ਆਪ ਆਪਣੇ ਡਾਉਂਦਾ ਪਿਆ ਤੇ ਉਹਨਾਂ ਦੇ ਪਿੱਛੇ ਇੱਕ ਹੋ ਜਾਂਦਾ ਹੀ, ਇੱਕ ਆ ਹੁੰਦਾ ਹੀ ਆ ਨਹੀਂ।
ਇਹਨੂੰ ਇੱਕ ਵਾਰੀ ਧੋਨੇ ਅੱਜ ਫੇਰ। ਸੋ ਕੋਈ ਇਹਦਾ ਆਪਾਂ ਫੇਰ ਡਾਇਰੈਕਸ਼ਨ ਚੇਂਜ ਕਰਤੀ ਹੈ। ਇੱਕ ਵਾਰੀ ਤੁਹਾਨੂੰ ਧੋ ਕੇ ਮਿਲਦੇ ਆ। ਇੱਕ ਵਾਰੀ ਸਾਰਾ ਧੋਣ ਲੱਗੇ ਇੱਥੋਂ। ਤੇ ਪਾਣੀ ਵੇਖੋ ਕਿਵੇਂ ਆ ਰਿਹਾ, ਚੁੱਕ ਚੁੱਕ। ਸੋ ਮੋਟਰ ਚਲਾਵਾਂਗੇ।
ਪਾਣੀ ਦੀ ਕਮੀ ਆ ਗਈ ਗਾਇਸ।
ਸੋ ਪਾਣੀ ਦੀ ਕਮੀ ਆ ਗਈ। ਸੋ ਪੰਚ ਪਾਣੀ ਦੀ ਕਮੀ ਆ ਗਈ।
ਗਾਇਸ, ਚੈੱਕ ਕਰ ਪਾਣੀ ਦੀ।
ਸੋ ਗਾਇਸ, ਚਲੋ ਜਿੰਨਾ ਕੁ ਹੁੰਦਾ ਇੰਨੇ ਕੁ ਨਾਲ ਤੇ ਧੋਨੇ ਆ।
ਬਾਕੀ ਬਾਲਟੀਆਂ ਭਰਨੀਆਂ ਲਾਉਣੇ ਉਧਰ ਤੇ ਤੁਹਾਨੂੰ ਐ ਸਾਰਾ ਨੀਟ ਔਰ ਕਲੀਨੋ ਕਲੀਨ ਕਲੀਨੋ ਕਲੀਨ ਕਰਕੇ ਮਿਲਦੇ ਆ।
Few moments later.
ਸੋ ਹਾਂਜੀ ਗਾਇਸ, ਆਪਾਂ ਸਾਰਾ ਇੱਕ ਵਾਰੀ ਧੋਤਾ ਹੋਇਆ ਵਾ, ਤੁਸੀਂ ਚੈੱਕ ਕਰ ਸਕਦੇ ਜੀ ਪੂਰਾ ਸਤਾ ਹੈਗਾ। ਮਾੜਾ ਅੱਗੇ ਵਿਖਾ ਦਈਏ। ਮੈਂ ਤੇ ਸਰਤਾਜ ਲੱਗੇ, ਗੁਰਤਾਜ ਨਹੀਂ ਤੇ ਖਿਸਕ ਗਏ ਥੱਲੇ। ਸੋ ਚੈੱਕ ਕਰ ਸਕਦੇ ਜੀ, ਪੂਰਾ ਐਂ
ਹੁਣ ਗਾਇਸ ਤੁਹਾਨੂੰ ਥੋੜਾ ਥੋੜਾ ਦਿਖਣ ਦਿਆ ਹੋਊਗਾ, ਕਿਉਂਕਿ ਆ ਇੱਧਰ ਆਪਾਂ ਉਹ ਤੇ ਤਾੜਤੇ ਹੋਏ ਆ ਤੇ ਆ ਇੱਧਰ ਇੱਥੋਂ ਚੱਕ ਕੇ ਇੱਥੇ ਰੱਖਤੇ ਤਾਂ ਸਾਰੀ ਸਫਾਈ ਸਵੇਰੇ ਤੁਹਾਨੂੰ ਪਤਾ ਲੱਗੂਗਾ।
ਪੂਰੀ ਸਫਾਈ ਕਰਤੀ ਹੋਈ। ਉਹ ਉਤਾਰ ਗਈ ਲੱਥ। ਤੇ ਚਲੋ ਇਹ ਤਾਂ ਕੋਈ ਚੱਕਰ ਨਹੀਂ, ਆਪਾਂ ਸੁਣੇ ਕਰ ਦਾਂਗੇ।
ਤੇ ਬਸ ਆਹ ਮਾੜਾ ਮੋਟਾ ਰਹਿ ਗਿਆ ਇਹ ਕਰਕੇ ਤੇ ਸਾਰਾ ਵੇਖ ਹੋ ਗਿਆ ਇੱਧਰੋਂ।
ਸੋ ਹਾਂਜੀ ਗਾਇਸ, ਕੱਲ ਫੇਰ ਮਿਲਾਂਗੇ ਨਵੇਂ ਵਲੌਗ ਨਾਲ। ਡੇਲੀ ਵਲੌਗ ਵੇਖਣ ਲਈ ਐਚ ਐਸ ਪੈਟ ਵਲੌਗ ਨੂੰ ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਕੱਲ ਮਿਲਦੇ ਹਾਂ ਫੇਰ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।